ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਆਪਣੇ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ, ਤਹਿਸੀਲ Batala ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕਿ ਕਿੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮੁਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ, ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸੋ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਦੇ ਦਿਹਾੜੇ ਬਾਰੇ ਦੱਸੋ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੇ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਆਪਣੇ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ, ਤਹਿਸੀਲ Batala ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ।
ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕਿੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮੁਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ, ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ, ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸ ਦਿਓ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਦੇ ਦਿਹਾੜੇ ਬਾਰੇ ਦੱਸ ਦਿਓ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੇ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ, ਤਹਿਸੀਲ Batala ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕਿੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮੁਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ, ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸੋ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਦੇ ਦਿਹਾੜੇ ਬਾਰੇ ਦੱਸੋ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੇ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ, ਤਹਿਸੀਲ Batala ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕੀ, ਇੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮੁਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ, ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸੋ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਅੱਜ ਦੇ ਦਿਹਾੜੇ ਬਾਰੇ ਦੱਸ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੇ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।